ਹਾਂਜੀ ਦੋਸਤੋ, ਸੱਜਣੋ ਤੇ ਭਰਾਓ, ਕੀ ਹਾਲ ਚਾਲ ਤੁਹਾਡਾ? Welcome ਹੋ ਗਿਆ ਸਾਡੇ ਚੈਨਲ pigeon Unplugged ਤੇ। ਹੋਰ ਦੋਸਤਾਂ, ਵੀਰਾਂ, ਭਰਾਵਾਂ ਦਾ ਕੀ ਹਾਲ ਚਾਲ ਆ? ਜਿਹੜੇ ਵੀ ਸੱਜਣ ਨਵੇਂ ਚੈਨਲ ਤੇ ਸਾਡੇ ਤੇ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਜਲਦੀ ਮਿਲ ਸਕੇ। ਸਾਡੇ ਚੈਨਲ ਦਾ ਨਾਮ ਜੀ pigeon Unplugged। ਬਹੁਤ ਹੀ ਪਿਆਰ, ਮਾਣ, ਸਤਿਕਾਰ ਦੇ ਰਹੇ ਸਾਰੇ ਸੱਜਣ ਤੇ ਆਪਾਂ ਵੀ ਨਿਤ ਨਵੀਂ ਕੋਈ ਨਾ ਕੋਈ ਤੁਹਾਨੂੰ ਟਿੱਪ ਜਾਂ ਕੋਈ ਵਧੀਆ ਨੁਕਤਾ ਦੱਸ ਰਹੇ ਹਾਂ, ਜਿਸ ਨਾਲ ਦੋਸਤਾਂ, ਸੱਜਣਾ, ਭਰਾਵਾਂ ਦੀ ਕਬੂਤਰਬਾਜ਼ੀ ਸੁਧਾਰ ਹੋ ਸਕੇ। ਤੇ ਸਾਰਿਆਂ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ। ਬਹੁਤ ਹੀ ਵਧੀਆ ਟੌਪਿਕ, ਜਿਵੇਂ ਤੁਸੀਂ ਨਾ ਥੰਬਨੇਲ ਤੇ ਵੇਖ ਲਿਆ, ਲੈ ਕੇ ਆਇਆ। ਇਹ ਵੀ ਕਬੂਤਰਬਾਜ਼ੀ 'ਚ ਇੱਕ ਟ੍ਰੈਂਡਿੰਗ ਟੌਪਿਕ ਔਰ ਅਣਸੁਲਝਿਆ, ਇਹਦੇ ਬਾਰੇ ਵੀ ਕੋਈ ਜ਼ਿਆਦਾ ਬੋਲਦਾ ਨਹੀਂ, ਨਾ ਦੱਸਦਾ ਨਹੀਂ ਉਸਤਾਦ। ਤੇ ਆਪਾਂ ਅੱਜ ਪੂਰਾ ਰਾਜ ਖੋਲਾਂਗੇ ਜੀ। ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ ਜੀ ਪਰਵਲ ਪਿਸ਼ਟੀ। ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ 'ਚ ਜਾਣਕਾਰੀ ਦਊਂਗਾ, ਦੱਸੂੰਗਾ ਕਿਵੇਂ ਲੱਗਦੀ ਆ, ਕਦੋਂ ਲੱਗਦੀ ਆ, ਸੰਭਾਲ 'ਚ ਜਾਂ ਉਡਾਣ ਵੇਲੇ ਕਿਹੜੇ ਟਾਈਮ ਲੱਗਦੀ ਆ, ਗਰਮੀ ਫੁੱਲ ਗਰਮੀ ਦੇ ਵਿੱਚ ਲੱਗਦੀ ਆ, ਸਾਰੇ ਬਾਰੇ ਦੱਸੂੰਗਾ, ਮੌਸਮ ਕਿਹੋ ਜਿਹੇ 'ਚ ਵੀ ਲੱਗਦੀ ਆ ਤੇ ਕਬੂਤਰ ਦੀ ਉਡਾਨ 'ਚ ਕੀ ਫਰਕ ਪਾਉਂਦੀ ਆ ਔਰ ਇਹਦਾ ਕੰਮ ਕੀ ਆ, ਸਾਰਾ ਕੁਝ ਡਿਟੇਲ ਵੀਡੀਓ 'ਚ ਦੱਸਣਾ ਮੈਂ। ਬਣੇ ਰਹੋ ਲਾਸਟ ਤੱਕ ਮੇਰੇ ਭਰਾ, ਵੀਡੀਓ ਜ਼ਰੂਰ ਵੇਖਿਓ, ਕਿਉਂਕਿ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਯਾਰ ਜਿਹੜੀਆਂ ਮਨ 'ਚ ਕਿਸੇ ਵੇਲੇ ਪਹਿਲਾਂ ਰਹਿ ਜਾਂਦੀਆਂ, ਫਿਰ ਮੈਂ ਲਾਸਟ 'ਤੇ ਕਵਰ ਕਰ ਜਾਣਾ। ਜੇ ਫਿਰ ਵੀਡੀਓ ਪੂਰੀ ਨਾ ਵੇਖੋ, ਫਿਰ ਉਹ ਨੁਕਤਾ ਅਧੂਰਾ ਮੰਨਿਆ ਜਾਂਦਾ। ਠੀਕ ਹੈ ਜੀ, ਇਹ ਕਰਕੇ ਮੇਰੇ ਵੀਰ ਵੀਡੀਓ ਲਾਸਟ ਤੱਕ ਲਾਜ਼ਮੀ ਵੇਖਿਓ, ਠੀਕ ਹੈ। ਤੇ ਚੈਨਲ ਨੂੰ ਕਰੋ ਸਾਡੇ ਨੂੰ ਸਬਸਕ੍ਰਾਈਬ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਜਦੋਂ ਵੀਡੀਓ ਵੇਖ ਲੈਂਦੇ ਹੋ ਤੁਹਾਨੂੰ ਪਤਾ ਲੱਗ ਜਾਂਦਾ, ਤੇ ਯਾਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਇਹਦੇ ਨਾਲ ਇੱਕ ਹੌਸਲਾ ਮਿਲਦਾ। ਆਪਾਂ ਵੇਖੋ ਯਾਰ ਲੈਣਾ ਤੇ ਕਿਸੇ ਕੋਲ ਕੋਈ ਨਹੀਂ ਆ, ਨਾ ਕੋਈ ਰੁਪਈਆ ਲੈਣਾ, ਨਾ ਕੋਈ ਹੋਰ ਭੁੱਖ ਆ, ਬਸ ਇੱਕ ਸ਼ੌਂਕ ਦੇ ਵਜੋਂ ਹੀ ਸ਼ੌਂਕ ਨੂੰ ਇੱਕ ਆਪਾਂ ਵਧਾਵਾ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਬੰਦੇ ਯਾਰ ਜਿਹੜੇ ਨਾਲ ਜੁੜਦੇ ਆ, ਉਹਨਾਂ ਦੇ ਮਨ 'ਚ ਧਾਰਨਾ ਦੀ ਯਾਰ ਖਰਚਾ ਬੜਾ, ਪੈਸੇ ਬੜੇ ਉਸਤਾਦ ਮੰਗਦੇ। ਕਈ ਤੇ ਵਿਚਾਰੇ ਇਸ ਚੀਜ਼ ਤੋਂ ਸ਼ੌਂਕ ਹੀ ਨਹੀਂ ਕਰ ਪਾਉਂਦੇ। ਹਰ ਤਰ੍ਹਾਂ ਦਾ ਬੰਦਾ ਸ਼ੌਂਕ ਕਰਦਾ, ਮਾੜਾ ਵੀ ਕਰਦਾ, ਗਰੀਬ ਵੀ ਕਰਦਾ, ਦਿਹਾੜੀਦਾਰ ਵੀ ਕਰਦਾ ਤੇ ਉੱਪਰਲੇ ਲੈਵਲ ਦੇ ਬੰਦੇ ਤੇ ਕਰਦੇ ਆ। ਬਾਕੀ ਮੈਂ ਵੇਖਿਆ ਯਾਰ ਜਿਹੜੇ ਵਿਚਾਰੇ ਨੋਰਮਲ ਬੰਦੇ ਹੁੰਦੇ ਉਹਨਾਂ ਕੋਲ ਕਬੂਤਰ ਬੜੇ ਚੰਗੇ ਹੁੰਦੇ, ਉਹ ਵਿਚਾਰੇ ਐਂਟਰੀਆਂ ਪੱਖੋਂ ਜਾਂ ਸਾਂਭ ਪੱਖੋਂ ਕਬੂਤਰ ਨਹੀਂ ਉਡਾ ਪਾਉਂਦੇ। ਤੇ ਉਹਨਾਂ ਵੀਰਾਂ, ਸੱਜਣਾ, ਭਰਾਵਾਂ ਵਾਸਤੇ ਹੀ ਆਪਾਂ ਚੈਨਲ ਬਣਾਇਆ ਕਿ ਸਾਡੀ ਵੀਡੀਓ ਨੂੰ ਵੇਖਣ, ਕੰਮ ਸਿੱਖਣ ਤੇ ਲੜਾਈ ਲੜਨ। ਠੀਕ ਹੈ ਜੀ, ਬਾਕੀ ਹਾਰ ਜਿੱਤ ਯਾਰ ਮੁਕੱਦਰਾਂ ਦੀ ਹੁੰਦੀ ਆ। ਆਪਣੀ ਮਿਹਨਤ ਕਰੋ, ਰੱਬ ਆਪੇ ਰੰਗ ਲਾਉਂਦਾ, ਅੱਜ ਨਾ ਲਾਊ ਕੱਲ੍ਹ ਨੂੰ ਲਾ ਦਊ। ਠੀਕ ਹੈ ਜੀ, ਤੇ ਚਲੋ ਚੱਲਦੇ ਟੌਪਿਕ ਵੱਲ, ਜ਼ਿਆਦਾ ਡਿਟੇਲ ਫਿਰ ਦੱਸਣ ਲੱਗਿਆ ਫਿਰ ਵੀਡੀਓ ਲੰਮੀ ਹੋ ਜਾਂਦੀ। ਚਲੋ ਆ ਜਾਓ ਜੀ। ਸਭ ਤੋਂ ਪਹਿਲਾਂ ਮੈਂ ਦੱਸਦਾ ਜੀ ਪਰਵਲ ਪਿਸ਼ਟੀ ਬਣਦੀ ਕਿੱਥੋਂ। ਪਰਵਲ ਯਾਰ ਇੱਕ ਨਾ ਲਾਲ ਮੂੰਗਾ ਹੁੰਦਾ, ਸਮੁੰਦਰ ਦੀ ਗਹਿਰਾਈਆਂ ਚੋਂ ਨਿਕਲਦਾ ਹੈ। ਥੋੜ੍ਹਾ ਜਿਹਾ ਹਲਕੇ ਲਾਲ ਜਿਹੇ ਰੰਗ ਦਾ ਹੁੰਦਾ, ਜ਼ਿਆਦਾ ਗਾੜਾ ਲਾਲ ਨਹੀਂ। ਇਹਦਾ ਰੰਗ ਵੀ ਤੁਸੀਂ ਵੇਖੋ ਤਕਰੀਬਨ ਹੋ ਜਾਂਦਾ। ਤੇ ਉਹ ਉਸ ਤੋਂ ਇਹਦੀ ਮੂਲ ਬਣਤਰ ਉਹ ਤੋਂ ਬਣਦਾ ਹੈ ਤੇ ਇਹਦੀ ਜਿਹੜੀ ਤਸੀਰ ਆ, ਅੱਤ ਦਰਜੇ ਦੀ ਠੰਡੀ ਤਸੀਰ ਆ। ਜਿਸ ਤਰ੍ਹਾਂ ਪਿੱਛੇ ਮੈਂ ਵੀਡੀਓ ਬਣਾਈ ਇੱਕ, ਬਹੁਤ ਠੰਡੀ ਤਸੀਰ ਹੈ ਤੇ kboterbazi 'ਚ ਯਾਰ ਇਹਦਾ ਕੰਮ ਬਹੁਤ ਜ਼ਿਆਦਾ, ਕਿਉਂਕਿ ਸਾਡੀ ਜਿਹੜੀ ਗੇਮ ਆ, ਸਾਡੀ ਜਿਹੜੀ ਖੇਡ ਆ, ਭਰ ਗਰਮੀ ਦੀ ਖੇਡ ਆ, ਟੈਂਪਰੇਚਰਾਂ ਦੀ ਖੇਡ ਆ, ਤੇ ਉਹਦੇ ਵਿੱਚ ਜਿੰਨੀਆਂ ਚੀਜ਼ਾਂ ਠੰਡੀਆਂ ਦੀ ਵਰਤੋਂ ਸਾਂਭ ਸੰਭਾਲ 'ਚ ਜਾਂ ਕਿਵੇਂ ਵੀ ਵਰਤੋਂ ਕਰਦੇ ਆਪਾਂ, ਤੇ ਠੰਡੀਆਂ ਚੀਜ਼ਾਂ ਦੀ ਜ਼ਿਆਦਾ। ਤੇ ਇਹ ਜਦੋਂ ਮੂੰਗੇ ਦੀ ਚਟਾਨ ਨੂੰ ਕੱਢਦੇ ਆ, ਫਿਰ ਉਹਨੂੰ ਪੀਸ ਕੇ ਗੁਲਾਬ ਜਲ 'ਚ ਮਾਰਦੇ ਆ ਜਾਂ ਹੋਰ ਚੀਜ਼ਾਂ ਨੁਕਤੇ ਲਾ ਕੇ ਧਾਤਾਂ ਉਹਨੂੰ ਮਾਰਦੇ ਆ, ਤੇ ਫਿਰ ਉਹ ਤੋਂ ਇਹ ਬਣਦੀ ਹੈ ਜੀ ਪਰਵਲ ਪਿਸ਼ਟੀ। ਠੀਕ ਹੈ ਜੀ। ਤੇ ਹੁਣ ਦੱਸਦਾ ਵੀਰ ਜੀ ਇਹਦੇ ਮੈਂ ਤੁਹਾਨੂੰ ਕੰਮ ਕੀ ਹੈ ਜੀ। ਨੰਬਰ 1 ਕੰਮ ਹੈ ਯਾਰ, ਇਹ ਗਰਮ ਤਸੀਰ ਨੂੰ ਠੰਡਾ ਕਰਦੀ ਆ। ਪਰਵਲ ਪਿਸ਼ਟੀ ਜਦੋਂ ਆਪਾਂ ਦਿੰਦੇ ਆ, ਤੁਹਾਨੂੰ ਪਤਾ ਕਬੂਤਰ ਵੈਸੇ ਨੈਚੁਰਲੀ ਤੌਰ 'ਤੇ ਹੀ ਗਰਮ ਬਹੁਤ ਹੁੰਦਾ। ਸਭ ਤੋਂ ਹੁਣ ਕਈ ਵੀਰਾਂ ਭਰਾਵਾਂ ਨੇ ਕਬੂਤਰ ਇੰਨੇ ਤੇਜ਼ ਬਣਾ ਲਏ ਆ ਜਾਂ ਬਹੁਤ ਉਹਨਾਂ ਕੋਲ ਇਹੋ ਜਿਹੇ ਤਰ੍ਹਾਂ ਦੇ ਕਬੂਤਰ ਆ ਯਾਰ ਜਿਹੜੇ ਮੰਨਦੇ ਕਿਸੇ ਨੂੰ ਨਹੀਂ। ਠੀਕ ਆ। ਇਹ ਤਸੀਰ ਵੀ ਕਬੂਤਰ ਠੰਡੀ ਕਰਦੀ ਆ। ਜਦੋਂ ਉੱਡਦਾ ਕਬੂਤਰ, ਉਹ ਆਪਣੀ ਤਸੀਰ ਦਿਮਾਗ 'ਤੇ ਵੀ ਉਹਦੇ 'ਤੇ ਅਸਰ ਪਾਉਂਦੀ, ਉਹਨੂੰ ਠੰਡਾ ਕਰਕੇ ਰੱਖਦੀ ਆ। ਠੀਕ ਹੈ ਜੀ। ਜਦੋਂ ਗਰਮੀ 'ਚ ਉੱਡ ਕੇ ਥੱਕ ਕੇ ਚੂਰ ਹੋ ਜਾਂਦੇ ਆ, ਤੇ ਫਿਰ ਉਹਨੂੰ ਠੰਡਕ ਦਿੰਦੀ ਆ ਤੇ ਰਿਕਵਰੀ ਜਲਦੀ ਕਰਾਉਂਦੀ ਉਹਦੀ। ਠੀਕ ਹੈ ਜੀ। ਨੰਬਰ 2 'ਤੇ ਇਹਦਾ ਕੰਮ ਹੈ ਕਬੂਤਰ ਦੀਆਂ ਹੱਡੀਆਂ, ਫੈਦਰ ਜਿਹੜੇ ਖੰਭ ਜਿਹਨੂੰ ਕਹਿੰਦੇ ਆ, ਉਹਨਾਂ ਦੇ ਵਿੱਚ ਵੀ ਹੱਡੀਆਂ ਹੁੰਦੀਆਂ, ਉਹਨਾਂ ਨੂੰ ਮਜ਼ਬੂਤ ਕਰਦੀ ਆ, ਉਹਨਾਂ 'ਚ ਤਾਕਤ ਪਾਉਂਦੀ ਆ, ਤਾਂ ਜੋ ਗਰਮੀ 'ਚ ਜਦੋਂ ਕਬੂਤਰ ਉੱਡਦੇ ਆ ਨਾ, ਉਹਨਾਂ ਦਾ ਜਦੋਂ ਸਰੀਰ ਦਾ ਪਾਣੀ ਮੁੱਕਦਾ ਤੇ ਫਿਰ ਹੱਡੀਆਂ ਦਰਦ ਕਰਨ ਲੱਗ ਜਾਂਦੀਆਂ ਤੇ ਫਿਰ ਉਹ ਐਂ ਥਾਲ ਬਣ ਕੇ ਬਹਿ ਜਾਂਦੇ ਆ। ਉਹਨਾਂ ਨੂੰ ਹੱਡੀਆਂ ਨੂੰ ਐਸ ਕਾਬਲ ਬਣਾਉਂਦੇ ਆ ਵੀ ਜਿੰਨੀ ਮਰਜ਼ੀ ਭਰ ਗਰਮੀ 'ਚ ਉੱਡੀ ਜਾਣ, ਥਕਾਵਟ ਨਹੀਂ ਕਬੂਤਰ ਨੂੰ ਹੁੰਦੀ, ਹੱਡੀਆਂ 'ਚ ਇੰਨੀ ਮਜ਼ਬੂਤੀ ਦੇ ਦਿੰਦੀ ਹੈ। ਠੀਕ ਹੈ ਜੀ। ਨੰਬਰ 3 'ਤੇ ਕੰਮ ਹੈ ਜਿਹੜੀ ਦਿਲ 'ਚ ਗਰਮੀ ਹੁੰਦੀ ਹੈ ਨਾ, ਜਿਸ ਤਰ੍ਹਾਂ ਕਬੂਤਰ ਜ਼ਿਆਦਾ ਹੀਟ ਫੀਲ ਕਰਦਾ, ਉੱਥੇ ਤਰਾਵਟ ਦਿੰਦੀ ਹੈ। ਠੀਕ ਹੈ ਜੀ। ਦਿਲ ਦਾ ਮਤਲਬ ਜਦੋਂ ਦਿਲ ਦਾ BP ਉਹਦਾ ਅਪ ਹੁੰਦਾ ਗਰਮੀ ਨਾਲ, ਉਹਨੂੰ ਕੰਟਰੋਲ ਕਰਕੇ ਰੱਖਦੀ, BP ਜ਼ਿਆਦਾ ਨਹੀਂ ਵਧਣ ਦਿੰਦੀ ਵੀ ਕਬੂਤਰ ਫਿਰ ਜ਼ਿਆਦਾ ਗਰਮੀ ਕਰਕੇ ਆਊਟ ਹੋ ਜਾਏ, ਉਹਨੂੰ ਇਹ ਸੈੱਟ ਕਰਕੇ ਰੱਖਦੀ ਹੈ। ਤੇ ਜੇ ਦਿਲ ਸਹੀ ਕੰਮ ਕਰੂਗਾ, ਬਲੱਡ ਵੀ ਵਧੀਆ ਪੰਪ ਕਰੂ ਅੱਗੇ ਤੇ ਆਕਸੀਜਨ ਦੀ ਸਪਲਾਈ ਵੀ ਵਧੂਗੀ। ਠੀਕ ਹੈ ਜੀ। ਤੇ ਜਦੋਂ ਕਬੂਤਰ ਉੱਡੂਗਾ ਤੇ ਫਿਰ ਉਹਨੂੰ ਸਹੀ ਤਰੀਕੇ ਨਾਲ ਜਦੋਂ ਕੈਪੈਸਿਟੀ ਦੀ ਉਹਨੂੰ ਆਕਸੀਜਨ ਮਿਲੂ ਤੇ ਉਹਨੂੰ ਪਰਵਾਹ ਕੋਈ ਨਹੀਂ। ਠੀਕ ਹੈ ਜੀ। ਅੱਗੇ ਆ ਗਿਆ ਨੰਬਰ 4 ਕੰਮ। ਜਦੋਂ ਤੇਜ਼ ਧੁੱਪ, ਗਰਮੀ, ਉਮਸ, ਲੋ ਵਗਦੀ ਹੈ ਨਾ, ਕਬੂਤਰ ਮੈਂਟਲੀ ਤੌਰ 'ਤੇ ਡਿਸਟਰਬ ਹੁੰਦਾ। ਉਸ ਡਿਸਟਰਬਨੈਸ ਔਰ ਥਕਾਵਟ ਨੂੰ ਪਰਵਲ ਪਿਸ਼ਟੀ ਦੂਰ ਕਰਦੀ ਹੈ।
ਇਸ ਹਾਲਾਤ ਵਿੱਚ ਉਹਦੇ ਦਿਮਾਗ ਨੂੰ ਇਹ ਤਾਜ਼ਗੀ ਦਿੰਦੀ ਹੈ। ਠੀਕ ਹੈ ਜੀ। ਨੰਬਰ 5 ਤੇ ਸਭ ਤੋਂ ਮੇਨ ਕੰਮ ਇਹਦਾ ਕੀ ਆ? ਕਬੂਤਰ ਦੀ ਹਾਈਡਰੇਸ਼ਨ ਤੇ ਡੀਹਾਈਡਰੇਸ਼ਨ ਤੇ ਪਸੀਨੇ ਤੇ ਕੰਟਰੋਲ ਕਰਦੀ ਹੈ। ਕਬੂਤਰ ਜਦੋਂ ਉੱਡਦਾ ਨਾ ਯਾਰ, ਇੰਨੀ ਗਰਮੀ 'ਚ 40, 45, 46, 47 ਟੈਂਪਰੇਚਰ ਯਾਰ ਥੋੜ੍ਹਾ ਨਹੀਂ ਹੁੰਦਾ, ਸਾਡੇ ਕੋਲ ਤੁਰਿਆ ਨਹੀਂ ਜਾਂਦਾ ਉਹ ਟਾਈਮ 'ਤੇ, ਅਤੇ ਉਹ ਇੰਨਾ ਉੱਚਾ ਹੋ ਕੇ ਹਵਾ 'ਚ ਉੱਡਦਾ, ਅਤੇ ਉਸ ਸਮੇਂ ਯਾਰ ਕਬੂਤਰ ਦਾ ਨਾ ਫਿਰ ਪਾਣੀ ਜਦੋਂ ਸਰੀਰ 'ਚੋਂ ਮੁੱਕਦਾ ਨਾ, ਉਹ ਪਾਣੀ ਜਲਦੀ ਮੁੱਕਣ ਨਹੀਂ ਦਿੰਦੀ ਹੈ, ਅੰਦਰੋਂ ਤਰ ਕਰਕੇ ਰੱਖਦੀ ਕਬੂਤਰ ਨੂੰ। ਪਸੀਨਾ ਜਿਹੜਾ ਆਉਂਦਾ, ਪਾਣੀ ਨਿਕਲਦਾ, ਉਹਦੀ ਜਿਹੜੀ ਪਸੀਨਾ ਨਿਕਲਦਾ ਅਤੇ ਉਹਦੇ ਕੋਈ ਜ਼ਰੂਰੀ ਤੱਤ ਵੀ ਬਾਹਰ ਨਿਕਲਦੇ ਆ, ਨਮਕਿਆਤ ਜਿਹੜੀ ਨਮਕ ਇਹੋ ਜਿਹੀਆਂ ਚੀਜ਼ਾਂ ਬਾਹਰ ਨਿਕਲਦੀਆਂ, ਉਹਨਾਂ ਦੀ ਜਿਹੜੀ ਕਮੀ ਪੇਸ਼ੀ ਹੁੰਦੀ ਸਰੀਰ 'ਚ ਉਹਨੂੰ ਫਿਰ ਕੀ ਕਰਦੀ ਆ? ਕੰਟਰੋਲ ਕਰਦੀ ਆ ਜਾਂ ਉਹਨੂੰ ਦੂਰ ਕਰ ਦਿੰਦੀ ਆ। ਠੀਕ ਹੈ ਜੀ। ਇਹ ਤਾਂ ਹੋ ਗਏ ਜੀ ਪਰਵਲ ਪਿਸ਼ਟੀ ਦੇ ਕੰਮ। ਹੁਣ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਦੇਣ ਦੇ ਤਰੀਕੇ, ਸੰਭਾਲ 'ਚ ਕਿਵੇਂ ਦੇਣਾ ਇਹਨੂੰ ਅਤੇ ਉਡਾਉਣ ਦੇ ਟਾਈਮ 'ਤੇ ਕਿਵੇਂ ਦੇਣਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਕਬੂਤਰ ਸਾਂਭਿਆ ਆਪਾਂ, ਜਿਸ ਤਰ੍ਹਾਂ ਆਪਾਂ ਬੁੱਧਵਾਰ ਦੀ ਉਡਾਨ ਲਈ ਕਬੂਤਰ ਦੀ ਗੇੜੇ ਪਵਾਏ ਆ, ਉੱਡ ਕੇ ਆਇਆ, ਗਰਮੀ 'ਚ ਬੇਹਾਲ ਹੋਇਆ, ਉਸ ਕੰਡੀਸ਼ਨ ਦੇ ਵਿੱਚ ਪਰਵਲ ਪਿਸ਼ਟੀ ਕਿਵੇਂ ਦੇਣੀ। ਕਰਨਾ ਕੀ ਤੁਸੀਂ ਵੀਰ ਜੀ, ਪਿੱਛੇ ਵੀਡੀਓ ਮੈਂ ਦੱਸਤਾ ਸਾਰੀ ਸਾਂਭ ਸੰਭਾਲ ਦੀ। ਐਂਡ ਦੇ ਉੱਤੇ ਜਦੋਂ ਕਬੂਤਰ ਸਾਂਭ ਲਿਆ ਆਏ ਨੂੰ, ਆਏ ਦੀ ਸਾਂਭ ਦੀ ਗੱਲ ਕਰਦਾ, ਸਾਂਭਿਆ, ਪਾਣੀ ਧਾਣੀ ਸਾਰਾ ਪੂਰਾ ਕਰਕੇ ਉਹਨੂੰ ਤੁਸੀਂ ਬਦਾਮ ਚੁਗਾ ਲਿਆ ਰਾਤ ਦੇ ਟਾਈਮ 'ਤੇ, ਫਿਰ ਕੀ ਕਰਨਾ ਤੁਸੀਂ ਦੇਣ ਦਾ ਤਰੀਕਾ, ਜਿਵੇਂ ਪਿਛੇ ਵੀਡੀਓ 'ਚ ਮੈਂ ਦੱਸ ਗਿਆ, ਇੱਕ ਜ਼ੀਰੋ ਸਾਈਜ਼ ਦਾ ਕੈਪਸੂਲ ਆਉਂਦਾ। ਠੀਕ ਹੈ ਜੀ। ਜ਼ੀਰੋ ਸਾਈਜ਼ ਦਾ ਕੈਪਸੂਲ ਤੁਸੀਂ ਲਿਆ ਕੇ ਰੱਖੋ ਘਰ। ਕਰਨਾ ਕੀ ਆ, ਦੁੱਧ ਜਿਹੜਾ ਸਾਡਾ ਹੁੰਦਾ ਫਰਿੱਜ ਦੇ ਵਿੱਚ ਆਪਾਂ ਦੁੱਧ ਲਾਉਂਦੇ ਹਾਂ, ਘਰ ਦਾ ਦੁੱਧ ਹੁੰਦਾ ਜਿਸ ਤਰ੍ਹਾਂ, ਉਹਦੇ 'ਤੇ ਮਲਾਈ, ਜਿਹਨੂੰ ਮਸਤੀ ਵੀ ਕਈ ਲੋਕ ਕਹਿੰਦੇ, ਮਲਾਈ ਆਉਂਦੀ ਬੜੀ ਮੋਟੀ। ਠੀਕ ਹੈ। ਉਹ ਮਲਾਈ ਤੁਸੀਂ ਕੀ ਕਰਿਆ ਕਰੋ, ਇੱਕ ਕੌਲੀ ਚਮਚੇ ਜਿਸ ਤਰ੍ਹਾਂ ਤਾਜ਼ੀ ਲਾ ਲਈ, ਲਾ ਕੇ ਚਮਚੇ ਰੱਖ ਲਈ ਜਾਂ ਆਪ ਵੀ ਖਾ ਲਈ ਯਾਰ, ਅਸੀਂ ਤਾਂ ਬਹੁਤ ਤਗੜੀ ਚੀਜ਼ ਮੰਨਦੇ ਉਹ ਮਲਾਈ ਜਿਹੜੀ ਹੁੰਦੀ ਆ। ਔਰ ਦੇਣੀ ਵੀ ਸੌਖੀ, ਜਿਸ ਤਰ੍ਹਾਂ ਮੱਖਣੀ ਤੇ ਪਿਘਲ ਜਾਂਦੀ, ਉਹ ਮਲਾਈ ਪਿਘਲਦੀ ਨਹੀਂ ਛੇਤੀ ਕਿਤੇ। ਤੁਸੀਂ ਕਰੋ, ਮਲਾਈ ਲੈ ਲਓ, ਜੰਮੀ ਹੁੰਦੀ ਪੂਰੀ, ਇੱਕ ਕੈਪਸੂਲ ਦੇ ਪੀਸ ਐਂ ਕਰਕੇ ਨਾ ਉਹ ਮਲਾਈ ਭਰ ਲਓ ਪੂਰੀ। ਠੀਕ ਹੈ। ਦੂਜਾ ਕੈਪਸੂਲ ਦਾ ਜਿਹੜਾ ਪੀਸ ਉਹਦੇ ਵਿੱਚ ਕੀ ਕਰੋ, ਪਰਵਲ ਪਿਸ਼ਟੀ ਹੈ ਜਿਹੜੀ, ਮਾਚਿਸ ਦੀ ਤੀਲੀ ਦੇ ਉਲਟੇ ਬੰਨੇ ਚੁੱਕ ਕੇ ਨਾ ਜਿੰਨੀ ਵੀ ਉੱਤੇ ਆ ਜੇ ਉਹਦੇ ਵਿੱਚ ਪਾ ਲਓ। ਕੈਪਸੂਲ ਬੰਦ ਕਰਕੇ ਕਬੂਤਰ ਨੂੰ ਰਾਤ ਨੂੰ ਦੇ ਦਿਓ। ਜਦੋਂ ਸਾਰਾ ਕੁਝ ਹੋ ਗਿਆ, ਦਾਣਾ ਪਾਣੀ ਉਹਨੇ ਖਾ ਲਿਆ, ਜਿੱਦਣ ਉੱਡ ਕੇ ਆਇਆ, ਉਹਨੂੰ 8-9 ਵਜੇ ਦੇ ਕੇ ਉੱਤੋਂ ਹਲਕਾ ਨੋਰਮਲ ਟੈਂਪਰੇਚਰ ਵਾਲਾ ਪਾਣੀ 5, 7 ਜਾਂ 10 ਸੀਸੀ ਦੇ ਕੇ ਤੇ ਰੱਖ ਦਿਓ। ਅਤੇ ਕਬੂਤਰ ਦਾ ਰਾਤ ਰਾਤ ਉਹਨੇ ਇਹੋ ਜਿਹਾ ਕੰਮ ਕਰਨਾ ਨਾ ਵੀ ਕਬੂਤਰ ਸਵੇਰੇ 9 ਪਰ 9, ਭਾਵੇਂ ਸਵੇਰ ਨੂੰ ਫੇਰ ਕਬੂਤਰ ਨੂੰ ਉਡਾ ਕੇ ਵੇਖ ਲਿਓ ਤੁਸੀਂ, ਇੰਨੀ ਤਗੜੀ ਰਿਕਵਰੀ ਕਰਦਾ। ਇਹ ਮੈਂ ਤੁਹਾਨੂੰ ਸੰਭਾਲ ਦੇ ਵਿੱਚ ਦੱਸਿਆ ਦਾ ਕੰਮ ਰਿਕਵਰੀ ਵੀ ਕਿਵੇਂ ਰਿਕਵਰੀ ਕਰਨੀ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦਾ ਇੱਕ ਬੜਾ ਹੀ ਵਧੀਆ ਨੁਕਤਾ, ਜਿਸ ਤਰ੍ਹਾਂ ਆਪਾਂ ਕਬੂਤਰ ਅੱਜ ਸਾਂਭਿਆ ਵਾ, ਤੇ ਐਤਵਾਰ ਨੂੰ ਮੰਨ ਲਓ ਸਾਡੀ ਬਾਜੀ ਹੈ ਜਾਂ ਆਪਾਂ ਬਾਜੀ ਤੇ ਕਬੂਤਰ ਛੱਡਣਾ, ਉਹਦੇ ਵਿੱਚ ਆਪਾਂ ਕਿਸ ਤਰ੍ਹਾਂ ਦੇਣੀ ਆ। ਤੁਸੀਂ ਕਰਨਾ ਕਿ ਸ਼ਨੀਚਰਵਾਰ ਰਾਤ ਨੂੰ ਇੱਕ ਮੈਂ ਤੁਹਾਨੂੰ ਨਾ ਇਹ ਬੂਸਟਰ ਲੱਗਾ ਦੱਸਣ, ਇੱਕ ਬੂਸਟਰ ਆ ਇਹ, ਕਬੂਤਰ ਨੂੰ ਪੰਪ ਕਰਦਾ। ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਯਾਰ ਕੋਈ ਇਹੋ ਜਿਹੀ ਚੀਜ਼ ਦਿਓ ਵੀ ਬੋਡੀ ਪੰਪ ਹੋ ਜੇ, ਇਹ ਬੋਡੀ ਪੰਪ ਕਰਨ ਵਾਲਾ ਬੂਸਟਰ ਹੈ, ਠੀਕ ਹੈ ਜੀ। ਕਰਨਾ ਕਿ ਰਾਤ ਨੂੰ ਜਦੋਂ ਤੁਸੀਂ ਜਿਹਦੇ ਨਾਲ ਸਾਂਭ ਵਾਲੇ ਦਿਨ ਕਬੂਤਰ ਸਾਂਭ ਲਿਆ, ਸ਼ਾਮਾਂ ਨੂੰ ਸਾਰਾ ਕੁਝ ਬਦਾਮ ਬਦੂਮ ਖਿੱਚ ਗਿਆ, ਆਲੂ ਬੁਖਾਰਾ ਲਾ ਲਿਆ, ਉਸ ਤੋਂ ਬਾਅਦ ਗਰਮ ਕਰ ਲਿਆ, ਉਸ ਤੋਂ ਬਾਅਦ ਕਬੂਤਰ ਛੱਡਣਾ ਨਾ, ਇਹ ਤੁਸੀਂ 9 ਕੁ ਵਜੇ ਕੰਮ ਕਰਨਾ, ਠੀਕ ਹੈ ਜੀ। ਕੋਈ ਦੁੱਧ ਲੈ ਲਓ ਵੀਰ ਜੀ, ਅੱਧੀ ਪਿਆਲੀ, ਠੀਕ ਹੈ, ਅੱਧੀ ਪਿਆਲੀ ਦੁੱਧ ਲੈ ਲਓ, ਉਹਨੂੰ ਨੀਮ ਗਰਮ ਕਰ ਲਓ। ਉਹਦੇ ਵਿੱਚ ਤੁਸੀਂ ਪਿਆਲੀ ਦੇ ਵਿੱਚ ਕੀ ਕਰਨਾ ਵਾ, ਇੱਕ ਚੁਟਕੀ ਤਿੰਨਾਂ ਉਂਗਲਾਂ ਦੀ ਭਰ ਕੇ ਜਿਹੜੀ ਮਿਸ਼ਰੀ ਹੁੰਦੀ ਨਾ ਧਾਗੇ ਵਾਲੀ, ਉਹਦੀ ਪੀਸੀ ਉਹ ਪਾ ਦੇਣੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਚੁਟਕੀ ਦੋਵਾਂ ਉਂਗਲਾਂ ਦੀ ਪਰਵਲ ਪਿਸ਼ਟੀ ਪਾ ਦੇਣੀ ਉਹਦੇ ਵਿੱਚ, ਠੀਕ ਹੋ ਗਿਆ ਜੀ। ਦੋ ਚੀਜ਼ਾਂ ਹੋ ਗਈਆਂ। ਜੈਫਲ ਪਾਊਡਰ ਇੱਕ ਚੁਟਕੀ ਦੋ ਉਂਗਲਾਂ ਦੀ ਉਹ ਉਹਦੇ ਵਿੱਚ ਪਾ ਦੇਣੀ। ਤਿੰਨ ਚੀਜ਼ਾਂ ਹੋ ਗਈਆਂ ਵੀਰ ਜੀ। ਦੇਸੀ ਘਿਓ ਖਾਲਸ ਹੋਵੇ, ਵਧੀਆ ਘਰ ਦਾ ਬਣਿਆ ਹੋਵੇ ਜਾਂ ਵਧੀਆ ਕਿਤੋਂ ਲੈ ਆਇਓ, ਉਹਦੀਆਂ 3 ਤੋਂ 4 ਬੂੰਦਾਂ ਵਿੱਚ ਪਾ ਦੇਣੀਆਂ ਤੇ ਦੁੱਧ ਨੂੰ ਹਲਕੇ ਟੈਂਪਰੇਚਰ ਤੇ ਉੱਤੇ ਪਿਆ ਦੇਣਾ ਤੇ ਇਹਨੂੰ ਉਬਾਲੇ ਲੈਣ ਦੇਣੇ। ਜਦੋਂ ਤੁਹਾਨੂੰ ਲੱਗ ਗਿਆ ਦੁੱਧ ਵਧੀਆ ਕੜ੍ਹ ਗਿਆ, ਮਲਾਈ ਨਹੀਂ ਆਉਣ ਦੇਣੀ, ਚੰਗੀ ਤਰ੍ਹਾਂ ਘੋਲ ਕੇ ਠੰਡਾ ਨੋਰਮਲ ਕਰਕੇ, ਨੋਰਮਲ ਨਾਲ ਬਿਲਕੁਲ ਠੰਡਾ ਹੋਵੇ ਨਾ ਗਰਮ ਹੋਵੇ, ਉਂਗਲੀ ਲਾ ਕੇ ਪੀ ਕੇ ਵੇਖ ਲੈਣਾ। ਉਹਦਾ ਤੁਸੀਂ 50 ml ਭਰ ਲੈਣਾ, ਭਰ ਕੇ ਸਿਰਿੰਜ 'ਚ 50 ml ਔਰ ਕਬੂਤਰ ਨੂੰ ਰਾਤ ਨੂੰ ਦੇ ਦਿਓ। ਉਸ ਰਾਤ ਜਿੱਦਣ ਸਵੇਰੇ ਕਬੂਤਰ ਛੱਡਣਾ, ਦੇ ਕੇ ਕਬੂਤਰ ਨੂੰ ਛੱਡ ਦਿਓ ਤੇ ਕਬੂਤਰ ਤੁਸੀਂ ਵੇਖੋ ਵੀ ਸਵੇਰ ਨੂੰ ਐਂ ਤਰੋ ਤਾਜ਼ਾ ਹੋਊਗਾ ਵੀ ਕਬੂਤਰ ਨੇ ਤੁਹਾਨੂੰ ਆਪ ਕਹਿਣਾ ਮੈਨੂੰ ਬਾਹਰ ਛੱਡ। ਇਹ ਇੱਕ ਤਰ੍ਹਾਂ ਦਾ ਬੂਸਟਰ ਆ, ਬਹੁਤ ਵਧੀਆ। ਤੁਹਾਨੂੰ ਮੈਂ ਇਹ ਨੁਕਤਾ ਦੱਸਿਆ, ਅਜਮਾ ਕੇ ਮੇਰੇ ਵੀਰ ਜ਼ਰੂਰ ਵੇਖਿਓ, ਠੀਕ ਹੈ ਜੀ। ਤੇ ਇਹ ਦੇ ਦਿਓ, ਇਹ ਰਾਤ ਦਾ ਬੂਸਟਰ ਹੈ, ਠੀਕ ਹੈ ਜੀ। ਕਬੂਤਰ ਨੂੰ ਜਿਸ ਤਰ੍ਹਾਂ ਅੱਜ ਕੱਲ੍ਹ ਗੋਲੀਆਂ ਵੀ ਆ ਗਈਆਂ ਕਿ ਬਾਹਰ ਦੀਆਂ ਵੀ, ਕਿਉਂਕਿ ਰਾਤ ਨੂੰ ਦਿੰਦੇ ਆ ਤੇ ਕਬੂਤਰ ਬੂਸਟ ਅਪ ਹੋ ਜਾਂਦਾ। ਇਹ ਵੀ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਤਾਂ ਨਫਾ ਹੀ ਨਫਾ ਆ। ਕੋਈ ਇਹਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਜਿਹੜੀ ਕਬੂਤਰ ਨੂੰ ਜ਼ਿਆਦਾ ਤੇਜ਼ ਕਰਦੇ ਜਾਂ ਜ਼ਿਆਦਾ ਆਊਟ ਕਰਦੇ। ਇਹਨੇ ਕਬੂਤਰ ਨੂੰ ਅੰਦਰੋਂ ਬੰਨ੍ਹ ਦੇਣਾ, ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੀ ਹੈ। ਕਬੂਤਰ ਨੂੰ ਅੰਦਰੋਂ ਉਹਦੀ ਜਿਹੜੀ ਪਾਵਰ ਹੈ ਉਹਨਾਂ ਨੂੰ ਬਿਲਡ ਕਰਨਾ, ਜਿਹੜਾ ਸਵੇਰੇ ਉਹਨੇ ਉੱਡਣਾ ਨਾ, ਆਹ ਜਿਹੜੀ ਪਾਵਰ ਹੈ ਇਹ ਉਹਦੇ ਉਦੋਂ ਕੰਮ ਆਉਣੀ ਹੈ। ਫਿਰ ਕਬੂਤਰ ਨੇ ਅੰਦਰੋਂ ਟੁੱਟਣਾ ਨਹੀਂ, ਕਬੂਤਰ ਨੇ ਅੰਦਰੋਂ ਮਜ਼ਬੂਤ ਬਣਨਾ। ਇਹ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੀ, ਠੀਕ ਹੈ ਜੀ। ਹੁਣ ਜਾਂਦੇ ਕਬੂਤਰ ਨੂੰ ਕਿਵੇਂ ਦੇਣੀ?
ਸਵੇਰੇ ਵੀ ਲੱਗਦੀ ਹੈ ਪਰਵਲ ਪਿਸ਼ਟੀ, ਠੀਕ ਹੈ ਜੀ। ਉਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆ ਨੁਕਤਾ, ਸੇਮ ਕਰ ਲੈਣਾ। ਜ਼ੀਰੋ ਕੈਪਸੂਲ ਲੈ ਕੇ ਇੱਕ ਬੰਨਿਓ ਉਹਨੂੰ ਭਰ ਲੈਣਾ ਮਲਾਈ ਨਾਲ, ਇੱਕ ਬੰਨਿਓ ਤੀਲੀ ਦੇ ਉਲਟੇ ਸਾਈਡ ਤੋਂ ਉਹਨਾਂ ਪਾ ਕੇ ਤੇ ਉਹਨੂੰ ਭਰ ਲੈਣਾ, ਪਰਵਲ ਪਿਸ਼ਟੀ ਪਾ ਲੈਣੀ। ਬੰਦ ਕਰਕੇ 5 ਵਜੇ ਕਬੂਤਰ, ਜੇ ਤੁਸੀਂ 7 ਵਜੇ ਕਬੂਤਰ, ਜੇ 6 ਵਜੇ ਕਬੂਤਰ ਛੱਡਣਾ ਤੇ 5 ਵਜੇ ਚੱਲ ਜਾਓ, ਜੇ 7 ਵਜੇ ਛੱਡਣਾ ਤੇ 6 ਵਜੇ ਚੱਲ ਜਾਓ। ਇੱਕ ਘੰਟਾ ਪਹਿਲਾਂ ਜਾਣਾ, ਕਬੂਤਰ ਨੂੰ ਚੈੱਕ ਕਰਨਾ ਜੇ ਕੋਈ ਉਹਦੇ ਵਿੱਚ ਰੈਸ਼। ਪਹਿਲੀ ਗੱਲ ਤਾਂ ਜਿਹੜੇ ਤਰੀਕੇ ਨਾਲ ਪਿੱਛੇ ਮੈਂ ਦੱਸਿਆ, ਕਬੂਤਰ ਸਵੇਰ ਤੱਕ ਉਹ ਵੱਜਦਾ ਹੀ ਨਹੀਂ। ਇਹ ਦੇ ਦੇਣੇ ਕੈਪਸੂਲ ਇੱਕ ਪਾ ਕੇ ਉਹਦੇ ਮੂੰਹ 'ਚ, ਉੱਤੋਂ 10 ml ਪਾਣੀ ਦੇ ਦਿਓ ਘੰਟਾ ਪਹਿਲਾਂ। ਆਰਾਮ ਨਾਲ ਉਹਨੇ ਖਿੱਚ ਜਾਣਾ ਤੇ ਡਾਈਜੈਸਟ ਕਰ ਜਾਣਾ ਜਦੋਂ ਤੱਕ ਤੁਸੀਂ ਕਬੂਤਰ ਛੱਡਣਾ। ਤੇ ਇਹ ਚੀਜ਼ ਇਹੋ ਜਿਹੀ ਆ ਯਾਰ ਵੀ ਬਹੁਤ ਬਹੁਤ ਹੀ ਕਰਾਮਾਤੀ ਚੀਜ਼ ਆ। ਹੁਣ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਕਵਰ ਕਰਤੀਆਂ, ਸੰਭਾਲ 'ਚ ਕਿਵੇਂ ਦੇਣੀ ਆ, ਬੂਸਟ ਅਪ ਕਿਵੇਂ ਕਰਨਾ ਰਾਤ ਨੂੰ, ਸਵੇਰੇ ਜਾਣ ਲੱਗਿਆਂ ਕਿਵੇਂ ਦੇਣੀ ਆ, ਠੀਕ ਹੈ ਜੀ। ਮੈਨੂੰ ਉਮੀਦ ਆ ਕਿ ਸਾਰੇ ਦੋਸਤ ਸੱਜਣ ਇਹ ਵੀਡੀਓ ਵੇਖਣਗੇ ਤੇ ਇਸ ਤੋਂ ਭਰਪੂਰ ਫਾਇਦਾ ਲੈਣਗੇ। ਵੇਖੋ ਵੀਰ ਜੀ, ਜਿਹੜੀ ਆਪਾਂ ਗੱਲਾਂ ਦੱਸੀਆਂ, ਇਹ ਤੋਂ ਨੁਕਸਾਨ ਕਿਸੇ ਨੂੰ ਕੁਝ ਨਹੀਂ ਹੋਣਾ। ਇੱਕ 200-400 ਰੁਪਈਆ ਤੁਹਾਡਾ ਖਰਚ ਹੋਣਾ। ਇੱਕ ਵਾਰ ਦੀ ਪਰਵਲ ਪਿਸ਼ਟੀ ਲੈਣ ਦੀ ਤੁਹਾਡੀ ਸਾਲ ਸਾਲ ਹੀ ਚੱਲਣੀ, 2-4 ਸਾਲ ਤੇ ਮੁੱਕਣੀ ਨਹੀਂ ਉਹ। ਤੇ ਇਹ ਯਾਰ ਇਹੋ ਜਿਹੇ ਨੁਕਤੇ, ਆਪਾਂ ਤੁਹਾਡੇ ਕੋਲ ਕੋਈ ਰੁਪਈਆ ਪੈਸਾ ਜਾਂ ਕੋਈ ਗਰਜ ਨਹੀਂ ਰੱਖਣ ਦੇ। ਅੱਗੇ ਯਾਰ ਲਾਉਣਾ ਨਹੀਂ ਲਾਉਣਾ ਤੁਹਾਡੀ ਮਰਜ਼ੀ, ਯਕੀਨ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ, ਠੀਕ ਆ। ਉਸਤਾਦਾਂ ਦੇ ਯਕੀਨ ਕਰਕੇ ਪੈਸੇ ਦੇ ਕੇ ਅਸੀਂ ਚੀਜ਼ਾਂ ਲਾਉਂਦੇ ਆ ਤੇ ਉਹਦੇ ਵਿੱਚ ਵੀ ਤੇ ਯਾਰ ਆਪਾਂ ਹਾਰਦੇ ਆ। ਬਹੁਤ ਗਿਣੇ ਚੁਣੇ ਬੰਦੇ ਕੋਈ ਬਾਜ਼ੀਆਂ ਜਿੱਤਦੇ ਆ। ਤੇ ਆਹ ਚੀਜ਼ਾਂ ਦਾ ਯੂਜ਼ ਕਰਕੇ ਵੇਖੋ ਯਾਰ, ਤੁਹਾਨੂੰ ਫਾਇਦਾ ਨਾ ਹੋਊ ਤੇ ਤੁਸੀਂ ਤਾਂ ਗੱਲ ਕਰਿਓ। ਹੁਣ ਤਾਂ ਚਲੋ ਥੋੜ੍ਹੇ ਮੌਸਮ ਠੰਡੇ ਮਿੱਠੇ ਹੋ ਗਏ ਆ, ਗਰਮੀ ਦਾ ਇਹ ਨੁਕਤਾ ਭਰ ਗਰਮੀ ਦਾ। ਤੇ ਸਾਵਧਾਨੀਆਂ ਵੀਰ ਜੀ ਇਹਦੀਆਂ ਇਹ ਆ ਯਾਰ, ਜ਼ਿਆਦੀ ਜਿਸ ਤਰ੍ਹਾਂ ਆਪਾਂ ਕਈ ਪਾ ਦਿੰਦੇ ਆ, ਜ਼ਿਆਦਾ ਨਾ ਦਿਓ। ਇਹ ਕਬੂਤਰ ਨੂੰ ਹੈਂਗ ਵੀ ਕਰ ਦਿੰਦੀ ਆ, ਜਕੜ ਦਿੰਦੀ ਆ, ਫਿਰ ਕਬੂਤਰ ਖੁੱਲ੍ਹ ਕੇ ਨਹੀਂ ਉੱਡਦਾ। ਕਬੂਤਰ ਤੁਹਾਨੂੰ ਪਤਾ ਗਰਮ ਤਰ ਹੀ ਉੱਡਦਾ ਹੁੰਦਾ, ਨਾ ਗਰਮ ਜ਼ਿਆਦਾ ਉੱਡਦਾ ਤੇ ਨਾ ਠੰਡਾ ਉੱਡਦਾ। ਕਬੂਤਰ ਦੀ ਤਸੀਰ ਗਰਮ ਤੇ ਤਰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਇਹ ਵੀਰ ਜੀ ਅੱਜ ਦੀ ਸਾਡੀ ਵੀਡੀਓ ਵਧੀਆ ਲੱਗੀ ਤੇ ਯਾਰ ਕਮੈਂਟ ਜ਼ਰੂਰ ਕਰਕੇ ਦੱਸਿਓ, ਤੇ ਅੱਗੇ ਟੌਪਿਕ ਜਿਹੜੇ ਤੇ ਆਪਾਂ ਵੀਡੀਓ ਬਣਾਉਣੀ ਆ ਉਹਦੇ ਬਾਰੇ ਜ਼ਰੂਰ ਦੱਸਿਆ ਕਰੋ ਕਿਹੜੇ ਟੌਪਿਕ ਤੇ ਵੀਡੀਓ ਬਣਾਈ। ਤੇ ਇੰਨਾ ਕੁਝ ਕਹਿੰਦੇ ਹੋਏ ਮੈਂ ਵੀਡੀਓ ਅੱਜ ਦੀ ਸਮਾਪਤ ਕਰਦਾ, ਫਿਰ ਲੰਮੀ ਹੋ ਜਾਂਦੀ ਆ। ਤੇ ਦਿਓ ਇਜਾਜ਼ਤ, ਰੱਬ ਰਾਖਾ, ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।